ਅੱਜ ਦਾ ਇਤਿਹਾਸ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਨਾਲ ਜੁੜਿਆ ਹੋਇਆ ਹੈ। ਸਿੱਖਾਂ ਦੀ ਅਣਖ ਦਾ ਪ੍ਰਤੀਕ ਹੈ। ਸਿੱਖਾਂ ਦੀ ਇਸ ਪਰੰਪਰਾ ਦਾ ਸੂਚਕ ਹੈ ਕਿ ਕਿਸੇ ਵੀ ਜਾਬਰ ਦੁਆਰਾ ਕੀਤੀ ਗਈ ਵਧੀਕੀ ਨੂੰ ਸਿੱਖ ਮਨੋਂ ਵਿਸਾਰਦੇ ਨਹੀਂ। ਅੱਜ ਦਾ ਬਿਆਨ ਇਸੇ ਪ੍ਰਕਾਰ ਦੇ ਇੱਕ ਵਾਕਿਆ ਦਾ ਉਲੇਖ ਹੈ, ਜਿਸ ਵਿੱਚ ਕਿਸੇ ਜਾਬਰ ਦੁਆਰਾ ਖੋਹੀ ਗਈ ਵਸਤੂ ਇੱਕ ਸੌ ਬਹੱਤਰ ਸਾਲ ਪਿੱਛੋਂ ਮੋੜ ਕੇ ਲਿਆਂਦੀ ਸੀ। ਗੁਰੂ ਅਰਜਨ ਸਾਹਿਬ ਨੇ ਪੰਦਰਾਂ ਸੌ ਛਿਆਨਵੇਂ ਵਿੱਚ ਨਗਰ ਤਰਨਤਾਰਨ ਸਾਹਿਬ ਵਸਾਇਆ। ਇਸ ਤੋਂ ਛੇ ਸਾਲ ਪਹਿਲਾਂ ਅੱਜ ਦੇ ਦਿਨ ਉੱਨੀ ਅਗਸਤ ਪੰਦਰਾਂ ਸੌ ਨੱਬੇ ਨੂੰ ਤਰਨਤਾਰਨ ਸਾਹਿਬ ਸਰੋਵਰ ਦੀ ਖੁਦਾਈ ਆਰੰਭ ਕੀਤੀ। ਉੱਨੀ ਮਾਰਚ ਉੱਨੀ ਸੌ ਛਪੰਜਾ ਨੂੰ ਖੁਦਾਈ ਸੰਪੂਰਨ ਹੋਈ। ਦਰਬਾਰ ਸਾਹਿਬ ਅਤੇ ਹੋਰ ਸਹਾਇਕ ਇਮਾਰਤਾਂ ਦੀ ਉਸਾਰੀ ਸ਼ੁਰੂ ਹੋਈ। ਮੁਗਲ ਸਰਕਾਰ ਦੇ ਹੁਕਮ ਨਾਲ ਇੱਕ ਸਰਕਾਰੀ ਕਾਰਿੰਦੇ ਨੂਰਦੀਨ ਨੇ ਉਹਨਾਂ ਸਾਰੀਆਂ ਇੱਟਾਂ ਅਤੇ ਭੱਠਿਆਂ 'ਤੇ ਕਬਜ਼ਾ ਕਰ ਲਿਆ, ਜਿਹੜੇ ਦਰਬਾਰ ਸਾਹਿਬ ਦੀ ਉਸਾਰੀ ਲਈ ਚਾਲੂ ਕੀਤੇ ਗਏ ਸਨ। ਸਰਕਾਰੀ ਸ਼ਾਹ ਰਾਹ ਉੱਤੇ ਇੱਕ ਸਰਕਾਰੀ ਸਰਾਂ ਬਣ ਰਹੀ ਸੀ। ਇਹ ਦਰਬਾਰ ਸਾਹਿਬ ਤੋਂ ਕੇਵਲ ਛੇ ਕਿਲੋਮੀਟਰ ਦੂਰ ਸੀ। ਨੂਰਦੀਨ ਨੇ ਆਪਣੇ ਪੁੱਤਰ ਅਮੀਰ ਉਦ ਦੀਨ ਰਾਹੀਂ ਇਹ ਇੱਟਾਂ ਜ਼ਬਰਦਸਤੀ ਚੁਕਵਾ ਲਈਆਂ। ਸਰਾਂ ਤੋਂ ਬਿਨਾਂ ਨੂਰਦੀਨ ਨਾਂ ਦੀ ਇੱਕ ਬਸਤੀ ਉਸਾਰ ਲਈ। ਦਰਬਾਰ ਸਾਹਿਬ ਦੀ ਉਸਾਰੀ ਦਾ ਕੰਮ ਠੱਪ ਹੋ ਗਿਆ ਅਤੇ ਸਤਾਰਾਂ ਸੌ ਅਠਾਹਠ ਈਸਵੀ ਤੱਕ ਠੱਪ ਹੀ ਰਿਹਾ। ਇਹ ਇੱਟਾਂ ਸਰੋਵਰ ਅਤੇ ਦਰਬਾਰ ਸਾਹਿਬ ਦੇ ਨਾਂ ਲੱਗ ਚੁੱਕੀਆਂ ਸਨ। ਅਣਖ ਅਤੇ ਸਵੈਮਾਨ ਦਾ ਤਕਾਜ਼ਾ ਸੀ ਕਿ ਇਹ ਉੱਥੇ ਹੀ ਲੱਗਣ। ਇਸ ਸਬੰਧ ਵਿੱਚ ਪੰਥ ਦਾ ਰੁਤਬਾ ਤਾਂ ਬੜਾ ਉੱਚਾ ਹੈ। ਸਧਾਰਨ ਪੱਕੇ ਚੋਰਾਂ ਦੀ ਪਰੰਪਰਾ ਹੈ ਕਿ ਉਹ ਅਸਲੀ ਚੋਰੀ ਕੀਤਾ ਗਿਆ ਮਾਲ, ਕੋਈ ਪਸ਼ੂ, ਘੋੜੀ ਆਦਿ ਜਾਂ ਹੋਰ ਕੋਈ ਵਸਤੂ ਨਹੀਂ ਮੋੜਦੇ, ਇਵਜ਼ ਵਿੱਚ ਭਾਵੇਂ ਦੋ ਚੀਜ਼ਾਂ ਮੋੜ ਦੇਣ। ਕਿਸੇ ਜਾਬਰ ਤੋਂ ਆਪਣੀ ਅਸਲੀ ਅਤੇ ਉਹ ਚੀਜ਼ ਮੋੜ ਕੇ ਜਾਂ ਮੁੜਵਾ ਕੇ ਲਿਆਉਣੀ ਬਹਾਦਰੀ ਦਾ ਪ੍ਰਤੀਕ ਹੈ। ਸਿੱਖ ਇਤਿਹਾਸ ਆਪਣੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਮਿਸਾਲਾਂ ਸਮੋਈ ਬੈਠਾ ਹੈ। ਸੰਨ ਇੱਕ ਹਜ਼ਾਰ ਚੌਵੀ ਵਿੱਚ ਮਹਿਮੂਦ ਗਜ਼ਨਵੀ ਨੇ ਆਪਣੇ ਬਾਰ੍ਹਵੇਂ ਹਮਲੇ ਵੇਲੇ ਸੋਮਨਾਥ ਦੇ ਵਿਖਿਆਤ ਮੰਦਰ ਨੂੰ ਲੁੱਟਿਆ ਸੀ ਅਤੇ ਉਸ ਦੇ ਦਰਵਾਜ਼ੇ ਲਾਹ ਕੇ ਗਜ਼ਨੀ ਲੈ ਗਿਆ ਸੀ। ਮਹਾਰਾਜਾ ਰਣਜੀਤ ਸਿੰਘ ਨੇ ਉਹੀ ਦਰਵਾਜ਼ੇ ਵਾਪਸ ਲਿਆਂਦੇ ਸਨ। ਅੱਜ ਕੱਲ੍ਹ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਦਰਸ਼ਨੀ ਡਿਉਢੀ ਨੂੰ ਲੱਗੇ ਹੋਏ ਹਨ। ਇਸ ਤੋਂ ਇਲਾਵਾ ਅਹਿਮਦ ਸ਼ਾਹ ਦੁਰਾਨੀ ਦੇ ਜਿਨ੍ਹਾਂ ਪਠਾਣਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਵਿੱਤਰ ਸਰੋਵਰ ਨੂੰ ਪੂਰਿਆ ਸੀ, ਸਿੱਖਾਂ ਨੇ ਉਹਨਾਂ ਪਠਾਣਾਂ ਨੂੰ ਹੀ ਫੜ ਕੇ ਲਿਆਂਦਾ ਸੀ ਅਤੇ ਉਹਨਾਂ ਕੋਲੋਂ ਸਰੋਵਰ ਦੀ ਸਫਾਈ ਕਰਵਾਈ। ਪੂਰਾ ਵੇਰਵਾ ਆਪਾਂ ਦਸ ਅਪ੍ਰੈਲ ਵਾਲੇ ਬਿਆਨ ਵਿੱਚ ਆਲਰੇਡੀ ਵਿਚਾਰ ਚੁੱਕੇ ਹਾਂ।
ਸਤਾਰਾਂ ਸੌ ਚੌਂਹਠ ਵਿੱਚ ਸਰਹੰਦ ਦੀ ਫਤਿਹ ਮਗਰੋਂ ਸਿੰਘਾਂ ਦਾ ਪੰਜਾਬ ਉੱਤੇ ਕਬਜ਼ਾ ਹੋ ਗਿਆ। ਮਿਸਲਾਂ ਨੇ ਇਲਾਕੇ ਵੰਡ ਲਏ। ਫੈਜ਼ਲਪੁਰੀਆ ਮਿਸਲ ਦੇ ਸਰਦਾਰ ਬੁੱਧ ਸਿੰਘ ਨੇ ਪੂਰੇ ਪੱਟੀ ਪਰਗਨੇ ਉੱਤੇ ਅਧਿਕਾਰ ਜਮਾ ਲਿਆ। ਨੂਰਦੀਨ ਦੀ ਸਰਾਂ ਅਤੇ ਪਿੰਡ ਨੂੰ ਢਾਹ ਢੇਰੀ ਕਰ ਦਿੱਤਾ। ਇੱਟਾਂ ਦੁਬਾਰਾ ਤਰਨਤਾਰਨ ਸਾਹਿਬ ਦੇ ਸਰੋਵਰ ਵਾਸਤੇ ਲੈ ਆਂਦੀਆਂ। ਇਹ ਗੱਲ ਸਤਾਰਾਂ ਸੌ ਅਠਾਹਠ ਦੀ ਹੈ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨਾਲ ਮਿਲ ਕੇ ਦਰਬਾਰ ਸਾਹਿਬ ਦੀ ਉਸਾਰੀ ਕੀਤੀ। ਇਹ ਹੈ ਅੱਜ ਦੀ ਬਹਾਦਰੀ ਦਾ ਸਾਕਾ। ਗੁਰੂ ਹਰਗੋਬਿੰਦ ਸਾਹਿਬ ਦਾ ਸਿਦਕੀ ਸਿੱਖ ਭਾਈ ਬਿਧੀ ਚੰਦ ਲਾਹੌਰ ਦੇ ਕਿਲ੍ਹੇ 'ਚੋਂ ਮੁਗਲਾਂ ਦੁਆਰਾ ਖੋਹੇ ਗਏ ਦਿਲਬਾਗ, ਗੁਲਬਾਗ ਨਾਮੀ ਦੋ ਪ੍ਰਸਿੱਧ ਘੋੜੇ ਕੱਢ ਲਿਆਇਆ ਸੀ। ਪੱਟੀ 'ਚੋਂ ਖੋਹੇ ਗਏ ਦੁਸ਼ਾਲੇ ਮੋੜ ਲਿਆਇਆ ਸੀ। ਸੰਨ ਅਠਾਰਾਂ ਸੌ ਦੋ ਵਿੱਚ ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਤਰਨਤਾਰਨ ਦੇ ਦਰਸ਼ਨਾਂ ਨੂੰ ਆਏ। ਉਸ ਸਮੇਂ ਇੱਥੇ ਹੀ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਨਾਲ ਪੱਗ ਵਟਾਈ, ਸਦਾ ਵਾਸਤੇ ਦੋਸਤੀ ਪੱਕੀ ਕੀਤੀ ਅਤੇ ਨਿਭਾਈ। ਇਹ ਗੁਰੂ ਪਿਆਰਿਓ ਅੱਜ ਦਾ ਇਤਿਹਾਸ ਹੈ। ਪਰ ਇੱਥੇ ਚੇਤਾ ਆ ਜਾਂਦਾ ਹੈ ਸਾਨੂੰ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚੋਂ ਬਹੁਤ ਸਾਰੀਆਂ ਹੱਥ ਲਿਖਤ ਪੁਸਤਕਾਂ ਅਤੇ ਅਮੋਲਕ ਖਜ਼ਾਨਾ ਜੋ ਭਾਰਤੀ ਸਰਕਾਰ ਵੱਲੋਂ ਇੱਥੋਂ ਲੈ ਗਏ ਸਨ, ਉਹਨਾਂ ਨੂੰ ਅਜੇ ਤੱਕ ਮੋੜਿਆ ਨਹੀਂ ਗਿਆ। ਸਤਿਗੁਰੂ ਜੀ ਕਿਰਪਾ ਕਰਨ, ਕੋਈ ਐਸਾ ਸਬੱਬ ਬਣੇ ਵੀ ਉਹ ਵੀ ਸਾਡਾ ਖਜ਼ਾਨਾ ਜਿਹੜਾ ਉਹਨੂੰ ਵਾਪਸ ਲਿਆਂਦਾ ਜਾ ਸਕੇ। ਪਿਛਲਾ ਇਤਿਹਾਸ ਤੇ ਸਾਡਾ ਸਾਰਾ ਇਹੋ ਹੀ ਦੱਸਦਾ ਵੀ ਜਦੋਂ ਵੀ ਕਿਸੇ ਨੇ ਕੋਈ ਚੀਜ਼ ਸਿੱਖਾਂ ਦੀ ਚੁਰਾਈ ਹੈ, ਆਪਣੇ ਕਬਜ਼ੇ ਵਿੱਚ ਕੀਤੀ ਆ ਤੇ ਉਹਦੇ 'ਤੇ ਮੱਲ ਮਾਰੀ ਆ, ਤੇ ਗੁਰੂ ਕੇ ਸਿੱਖ ਉਹਦਾ ਬਦਲਾ ਲੈ ਕੇ ਤੇ ਇਹਨੂੰ ਵਾਪਸ ਜ਼ਰੂਰ ਲੈ ਆਉਂਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।